ਹੁਡਕੋ, ਪੰਜਾਬ ਖੱਤਰੀ ਚੇਤਨਾ ਮੰਚ, ਜਿਹੜੀ ਕਿ ਲਗਾਤਾਰ ਸ਼ਹਿਰ ਦੇ ਵਿੱਚ ਉਹਨਾਂ ਹੈਂਡੀਕੈਪਸ ਲੋਕਾਂ ਨੂੰ ਉਹਨਾਂ ਦੀ ਜ਼ਰੂਰਤਾਂ ਦੇ ਮੁਤਾਬਕ ਜਿੱਥੇ ਟਰਾਈਸਾਈਕਲ ਦਾ- ਦੇ ਰਹੇ ਹੈ, ਉੱਥੇ ਹੀ ਅੱਜ ਇੱਕ ਵਿਸ਼ਾਲ ਕੈਂਪ ਤੁਸੀਂ ਦੇਖ ਰਹੇ ਹੋ ਕਿ ਬੜੀ ਮਾਤਰਾ ਦੇ ਵਿੱਚ ਉਰੇ ਅਲੱਗ-ਅਲੱਗ ਤਰ੍ਹਾਂ ਦੇ ਟਰਾਈਸਾਈਕਲ ਪਹੁੰਚੇ ਹੋਏ ਨੇ। ਕੋਈ ਹੱਥਾਂ ਨਾਲ ਚੱਲਣ ਵਾਲਾ ਹੈ ਤੇ ਕੋਈ ਬੈਟਰੀਆਂ ਦੇ ਨਾਲ ਚੱਲਣ ਵਾਲਾ ਹੈ। ਇਹ ਸੰਸਥਾਵਾਂ ਵੱਲੋਂ ਜਿਹੜਾ ਹੈ ਲਗਾਤਾਰ ਉਰੇ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ ਔਰ ਤੁਸੀਂ ਅੱਜ ਦੇਖ ਰਹੇ ਹੋ ਕਿ ਅਹ, ਇਸ ਹਾਲ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਲੋਕ ਇਕੱਠੇ ਹੋਏ ਨੇ ਤੇ ਮੇਰੇ ਨਾਲ ਇੱਕ ਸਮਾਜ ਸੇਵੀ ਸਾਡੇ ਨੇਗੀ ਸਾਹਿਬ। ਨੇਗੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੈ ਇਹ ਕੈਂਪ ਲੱਗਿਆ ਹੈ, ਕਿਹੜੀ ਕਿਹੜੀ ਸੰਸਥਾਵਾਂ ਵੱਲੋਂ ਹੈ ਤੇ ਕੀ-
ਦੇਖੋ, ਪਿੱਛੇ ਅਸਲ ਤਾਂ ਹੁਡਕੋ ਕੰਪਨੀ ਵੱਲੋਂ ਆ ਜੀ। ਅਸੀਂ ਇੱਕ ਵੀਹ ਦੋ ਨੂੰ, ਵੀਹ ਫਰਵਰੀ ਦੋ ਨੂੰ ਸਿਵਲ ਹਸਪੀਟਲ ਦੇ ਵਿੱਚ ਕੈਂਪ ਲੱਗੇ ਜੀ, ਰਜਿਸਟ੍ਰੇਸ਼ਨ ਕੈਂਪ। ਖੱਤਰੀ ਚੇਤਨਾ ਮੰਚ ਖੰਨਾ, ਨਰ ਸੇਵਾ ਨਾਰਾਇਣ ਸੇਵਾ ਖੰਨਾ, ਹੋਰ ਅ, ਸਾਰੇ ਖੰਨੇ ਦੀ ਸਾਰੇ ਸਮਾਜ ਸੇਵੀ ਸੰਸਥਾਵਾਂ ਨਾਲ ਸੀਗੀਆਂ। ਇੱਕ ਸੌ ਚੁਰਾਸੀ ਉੱਥੇ ਰਜਿਸਟ੍ਰੇਸ਼ਨ ਹੋਈਆਂ। ਤੁਸੀਂ ਦੇਖ ਹੀ ਲਏ ਵੀ ਸਾਰੇ ਬੰਦਿਆਂ ਨੂੰ ਜਿਹੜਾ ਹੈ ਸਮਾਨ ਪ੍ਰੋਵਾਈਡ ਕਰਿਆ। ਜਿਹਨੂੰ ਜਿਹਨੂੰ ਅੱਸੀ ਪਰਸੈਂਟ ਤੋਂ ਵੱਧ ਹੈ, ਅੱਸੀ ਪਰਸੈਂਟ ਉਹਨੂੰ ਇਹ ਬੈਟਰੀ ਵਾਲੀ ਮਸ਼ੀਨ ਹੈ। ਉਹਨੂੰ ਕਈ ਇਹ ਪ੍ਰੋਬਲਮ ਕੀ ਹੈ ਮੈਨੋ ਸਾਹਿਬ, ਕਈ ਲੋਕਾਂ ਦੀ ਮਤਲਬ ਉਹਨੂੰ ਤਾਂ ਆਹ ਸਾਈਕਲ ਹੀ ਮਿਲਦੀ, ਮੈਨੂੰ ਬੈਟਰੀ ਵਾਲੀ ਮੈਨੂੰ ਨਹੀਂ ਮਿਲੀ। ਉਹ ਸਰਕਾਰ ਦੇ ਜਿਹੜੇ ਪ੍ਰੋਟੋਕਾਲ ਨੇ, ਕੰਪਨੀ ਦੇ ਨੇ, ਜਿਹੜਾ ਅੱਸੀ ਪਰਸੈਂਟ ਡਾਕਟਰ ਦੀ ਉਹ ਹੈਗੀ ਪਰਚੀ, ਜਿਹੜਾ ਅੱਸੀ ਪਰਸੈਂਟ ਵਿਅਕਤੀ ਦਿਵਿਆਂਗ ਹੈ ਉਹਨੂੰ ਇਹ ਮਿਲਣੀ ਹੈ, ਬਾਕੀਆਂ ਨੂੰ ਦੂਜੀ ਚੀਜ਼ ਹੈ। ਇਹ ਚੌਵੀ ਲੱਖ ਦਾ ਸਮਾਨ ਪਿਛਲੇ ਹਫਤੇ ਪਰਸੋਂ ਅਸੀਂ ਅਨਲੋਡ ਕਰਾਇਆ ਇੱਥੇ। ਤਾਂ ਇਹ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਹੁਡਕੋ ਕੰਪਨੀ ਦਾ ਡੀਐਸਐਸਓ ਟਿਵਾਣਾ ਸਾਹਿਬ ਨੇ, ਸਾਰੇ ਸਾਡੀ ਸਾਈ ਸਾਹਿਬ ਨੇ ਖੱਤਰੀ ਚੇਤਨਾ ਮੰਚ ਤੋਂ, ਹੋਰ ਸਾਰੇ ਸੰਸਥਾਵਾਂ ਦੇ ਲੋਕ ਨੇ। ਕਿਹਦਾ ਦੇਖੋ ਗੱਲ ਇਹ ਆ ਵੀ ਇਹ ਬੜਾ ਅ, ਮੁਕੇਸ਼ ਸਿੰਘ ਜੀ ਨਰ ਸੇਵਾ ਨਾਰਾਇਣ ਸੇਵਾ ਤੋਂ, ਹਿਊਮਨ ਬਲੱਡ ਡੋਨਰ ਤੋਂ ਅ, ਖੜੇ ਸਾਡੇ ਇੱਧਰ, ਇਹ ਵੀ ਸਾਡੇ ਅਮ, ਨੇਤਾ ਜੀ ਭਾਈ ਕਨਾਏ ਤੋਂ ਖੜੇ ਜੀ। ਤਾਂ ਅਸੀਂ ਅੱਗੇ ਵਾਸਤੇ ਵੀ ਕੋਸ਼ਿਸ਼ ਕਰਾਂਗੇ। ਸਾਡੇ ਅਫਸਰਾਂ ਨਾਲ ਵੀ ਕੱਲੇ ਹੁਡਕੋ ਦੇ ਜਿਹੜੇ ਜੀਐਮ ਸਾਹਿਬ, ਏਜੀਐਮ ਸਾਹਿਬ ਆਏ ਸੀ, ਉਹ ਕਹਿੰਦੇ ਵੀ ਅਸੀਂ ਇੱਕ ਹੋਰ ਤੁਹਾਨੂੰ ਗੱਲ ਦੱਸਦਾ, ਅਸੀਂ ਸਰਵੇ ਕਰਦੇ। ਸਾਡਾ ਗੁਰਜੰਟ ਸਿੰਘ ਜਿਹੜਾ ਜ਼ਿਲ੍ਹੇ ਦਾ ਪ੍ਰਧਾਨ ਦਾ ਦਿਵਿਆਂਗ ਸੁਸਾਇਟੀ ਦਾ, ਇਹ ਹੁਣ ਅ- ਅੱਜ ਤੋਂ ਕੱਲ੍ਹ ਤੋਂ ਅਸੀਂ ਫੇਰ ਲੱਗ ਜਾਣਾ। ਇਹ ਪਿੰਡਾਂ ਦੇ ਵਿੱਚ ਅਸੀਂ ਗੇੜਾ ਕੱਢਦੇ ਰਹਿੰਦੇ, ਕਿਹੜਾ ਦਿਵਿਆਂਗ ਵਿਅਕਤੀ ਹੈ, ਕਿਹੜਾ ਲੋੜਵੰਦ ਹੈ। ਤਾਂ ਪ੍ਰਭੂ ਕਿਰਪਾ ਇਸ ਤਰ੍ਹਾਂ ਬਣੀ ਰਹੂਗੀ, ਅੱਗੇ ਵਾਸਤੇ ਵੀ ਇਹ ਕੰਮ ਅਸੀਂ ਜਾਰੀ ਰੱਖਾਂਗੇ। ਅਸੀਂ ਦਿਵਿਆਂਗ ਵਿਅਕਤੀਆਂ ਦੀ ਉਹਨਾਂ ਦੀ ਸ਼ੁਭਕਾਮਨਾ ਵੀ ਕਰਦੇ ਵੀ ਪਰਮਾਤਮਾ ਉਹਨਾਂ ਨੂੰ ਹੋਰ ਤੰਦਰੁਸਤੀਆਂ ਬਖਸ਼ੇ। ਜੋ ਪਰਮਾਤਮਾ ਵੱਲੋਂ ਜੋ ਹੋ ਗਿਆ ਉਹ ਤਾਂ ਹੈਗਾ ਹੈਗਾ, ਪਰ ਗੱਲ ਇਹ ਵੀ ਜਿਹੜਾ ਇਸ ਤਰ੍ਹਾਂ ਹੁਣ ਸਾਈਕਲਾਂ ਮਿਲੇ ਹੋਰ, ਮੈਂ ਮੈਂ ਸਮਝਦਾ ਕਿ ਇਹ ਲੋਕ ਖੁਸ਼ ਹੋਣਗੇ, ਜਿਹੜੇ ਕੰਮਕਾਰ ਕਰ ਸਕਦੇ, ਡਿਊਟੀਆਂ ਕਰਦੇ, ਆਪਣੇ ਆਸਾਨੀ ਨਾਲ ਕੰਮ ਕਰਨਗੇ। ਤੁਸੀਂ ਆ ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਜੋ ਉਪਰਾਲੇ ਕੀਤੇ ਗਏ ਨੇ, ਇਹ ਭਾਰਤ ਸਰਕਾਰ ਵੱਲੋਂ ਕੀਤੇ ਗਏ ਨੇ। ਜਿਵੇਂ ਸਿੰਘ ਇਹਨਾਂ ਨੇ ਦੱਸਿਆ ਕਿ ਜਿਹੜੇ ਟਰਾਈਸਾਈਕਲ ਨੇ, ਦੋ ਤਰ੍ਹਾਂ ਦੇ ਦਿੱਤੇ ਗਏ ਨੇ, ਇੱਕ ਹੱਥ ਨਾਲ ਚੱਲਣ ਵਾਲਾ ਤੇ ਦੂਸਰਾ ਬੈਟਰੀ ਨਾਲ ਚੱਲਣ ਵਾਲਾ। ਆਖਰ ਇਹਦੇ ਵਿੱਚ ਫਰਕ ਕੀ ਹੈ? ਜਿਹੜਾ ਬੈਟਰੀ ਨਾਲ ਚੱਲਣ ਵਾਲੀਆਂ ਟਰਾਈਸਾਈਕਲਾਂ ਨੇ, ਉਹ ਲ- ਜਿਹੜੇ ਲੋਕ ਅੱਸੀ ਪਰਸੈਂਟ ਡੈਮੇਜ ਨੇ, ਉਹਨਾਂ ਵਾਸਤੇ ਜਿਹੜੇ ਨੇ ਇਹ ਟਰਾਈਸਾਈਕਲ ਦਿੱਤੇ ਜਾਂਦੇ ਨੇ ਤੇ ਉਹਨਾਂ ਤੋਂ ਥੱਲੇ ਵਾਲੇ ਜਿਹੜੇ ਆਪਣੇ ਹੱਥਾਂ ਨਾਲ ਕੰਮ ਕਰ ਸਕਦੇ ਨੇ, ਉਹਨਾਂ ਵਾਸਤੇ ਦੂਸਰੇ ਸਾਈਕਲ ਜਿਹੜੇ ਨੇ ਇਹ ਵੀ ਮੁਹੱਈਆ ਕਰੇ ਜਾਂਦੇ ਨੇ। ਬਹੁਤ ਬੜੀ ਗੱਲ ਹੈ, ਕਿਉਂਕਿ ਇੱਕ ਪਾਸੇ ਆਪਣੇ ਕੋਲ ਕੁਝ ਵੀ ਨਹੀਂ ਹੈ, ਲੇਕਿਨ ਦੂਸਰੇ ਪਾਸੇ ਸਰਕਾਰਾਂ ਜਿਹੜੀਆਂ ਨੇ ਇਹ ਬੜੇ ਬੜੇ ਉਪਰਾਲੇ ਕਰ ਰਹੀਆਂ ਨੇ। ਹੁਣ ਜਿਹੜੇ ਲੋਕ ਟਰਾਈਸਾਈਕਲ ਲੈ ਕੇ, ਚਾਹੇ ਉਹ ਹੱਥ ਵਾਲੇ ਨੇ ਚਾਹੇ ਬੈਟਰੀ ਵਾਲੇ ਨੇ, ਇਹਦੇ ਨਾਲ ਆਪਣਾ ਕਾਰੋਬਾਰ ਵੀ ਕਰ ਸਕਦੇ ਨੇ। ਇਹ ਵੀ ਮੈਂ ਕਈ ਜਿਹੜੇ ਹੈ ਲੋਕਾਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਨਵਾਂ ਬਲ ਮਿਲਿਆ ਮਿਲਿਆ ਹੈ। ਅਸੀਂ ਹੁਣ ਕੋਈ ਨਾ ਕੋਈ ਕੰਮ ਜਿਹੜਾ ਹੈ ਉਹ ਵੀ ਆਪਣੇ ਇਸ ਟਰਾਈਸਾਈਕਲ ਦੇ ਨਾਲ ਕਰ ਸਕਦੇ ਹਾਂ। ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ।